ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਪਸ਼ਮੀਨੇ ਦੇ ਹੋਰ ਬਹੁਤ ਸੋਹਣੇ ਸੂਟ ਲੈ ਕੇ ਆਏ ਹਾਂ ਜੀ। ਇਹ ਸੂਟ ਆਪਾਂ ਪਹਿਲਾਂ ਵੀ ਬਣਾ ਚੁੱਕੇ ਹਾਂ, ਪਰ ਤੁਸੀਂ ਦੇਖ ਸਕਦੇ ਹੋ ਵੀ ਤੁਸੀਂ ਕਿਸੇ ਵੀ ਕਲਰ ਵਿੱਚ ਇਹਨਾਂ ਨੂੰ ਕਰਵਾ ਸਕਦੇ ਹੋ, ਜਿੱਦਾਂ ਆਪਾਂ ਇਹ ਡਿਫਰੈਂਸ ਕਲਰ ਦੇ ਵਿੱਚ ਬਣਾਇਆ। ਤੁਸੀਂ ਆਪਣੀ ਚੋਇਸ ਮੁਤਾਬਕ ਕੋਈ ਵੀ ਕਲਰ ਸਾਨੂੰ ਦੇ ਸਕਦੇ ਹੋ ਤੇ ਵਰਕ ਵੀ ਵੱਧ ਘੱਟ ਕਰਵਾ ਸਕਦੇ ਹੋ ਜੀ। ਤੁਸੀਂ ਦੁਪੱਟਾ ਵੀ ਦੱਸ ਸਕਦੇ ਹੋ ਤੁਹਾਨੂੰ ਕਿੱਦਾਂ ਦਾ ਚਾਹੀਦਾ ਹੈ। ਜਿਵੇਂ ਆਪਾਂ ਪਹਿਲਾਂ ਲਾਈਨਿੰਗ ਵਾਲਾ ਦੁਪੱਟਾ ਬਣਾਇਆ ਸੀ, ਤੁਸੀਂ ਪਲੇਨ ਵੀ ਰੱਖ ਸਕਦੇ ਹੋ ਜਾਂ ਕੋਈ ਵੀ ਡਿਜ਼ਾਈਨ ਦਾ ਦੁਪੱਟਾ ਵੀ ਡਾਈ ਕਰਵਾ ਸਕਦੇ ਹੋ ਜੀ। ਇਹ ਸੂਟ ਹੈ ਜਿਹੜਾ, ਇਹ ਪਿਓਰ ਪਸ਼ਮੀਨੇ ਦੇ ਵਿੱਚ ਹੈ ਜੀ। ਸਭ ਤੋਂ ਪਹਿਲੀ ਗੱਲ ਜੀ, ਕੋਈ ਵੀ ਸੂਟ ਜਿਹੜਾ ਪਸ਼ਮੀਨੇ ਦੇ ਵਿੱਚ ਰੈਡੀ ਹੁੰਦਾ ਹੈ, ਉਹ 500-600 ਵਾਲਾ ਸੂਟ ਨਹੀਂ ਹੁੰਦਾ ਜੀ। ਕਈ ਵਾਰ ਕਸਟਮਰਾਂ ਨੂੰ ਲੱਗਦਾ ਵੀ ਇਹ ਕੋਸਟਲੀ ਨੇ, ਕਿਉਂਕਿ ਆਪਾਂ ਕੋਈ ਵੀ ਹਲਕੇ ਪਸ਼ਮੀਨੇ ਦੇ ਵਿੱਚ ਸੂਟ ਨਹੀਂ ਬਣਾਉਂਦੇ ਜੀ। ਇਹ ਪਹਿਲਾ ਸੂਟ ਹੈ ਜੀ। ਇਹਦੇ ਉੱਪਰ ਟੋਟਲੀ ਸਿੰਗਲ ਟਾਂਕੇ ਨਾਲ ਵਰਕ ਕੀਤਾ ਹੋਇਆ ਜੀ। ਸਿੰਗਲ ਟਾਂਕੇ ਦਾ ਵਰਕ ਜੇਕਰ ਤੁਸੀਂ ਨੇ ਕਰਵਾਉਣਾ ਤਾਂ ਇਹ ਕੋਸਟਲੀ ਹੋਊਗਾ ਹੀ, ਕਿਉਂਕਿ ਇਹ ਬਿਲਕੁਲ ਹੀ ਪੂਰੀ ਫਿਨਿਸ਼ਿੰਗ ਦੇ ਨਾਲ ਵਰਕ ਕੀਤਾ ਜਾਂਦਾ ਹੈ ਜੀ। ਇਹ ਸਾਰੇ ਸੂਟ ਦੇ ਵਿੱਚ ਇਸ ਤਰੀਕੇ ਨਾਲ ਫਲਾਵਰ ਬਣੇ ਹੋਏ ਨੇ। ਪਹਿਲਾਂ ਵਾਲਾ ਜੋ ਆਪਾਂ ਨੇ ਸੂਟ ਰੈਡੀ ਕੀਤਾ ਸੀ, ਉਹਦੇ ਬੈਨ ਨੈਕ ਸੀ, ਇਹਨਾਂ ਨੇ ਨੈਕ ਦੇ ਉੱਪਰ ਵਰਕ ਨਹੀਂ ਕਰਵਾਇਆ ਜੀ। ਤੇ ਇਹ ਇਹਦੀ ਸਲੀਵਸ ਦੇ ਉੱਪਰ ਵਰਕ ਆਏਗਾ ਜੀ। ਇਹ ਹੁਣ ਆਪਾਂ ਨੇ ਜੋ ਇਹਦੇ ਸਲੀਵਸ ਦੇ ਵਿੱਚ ਕਈ ਕਲਰ ਲਗਾਏ ਨੇ ਜੀ, ਬਟ ਸੂਟ ਦੇ ਵਿੱਚ ਸਿਰਫ ਦੋ ਕਲਰ ਨੇ। ਇਸ ਤਰ੍ਹਾਂ ਦੇ ਸੂਟਾਂ ਨੂੰ ਹੀ boutique ਦੇ ਸੂਟ ਕਹਿੰਦੇ ਨੇ ਜੀ। ਇਹ boutique ਸਟਾਈਲ ਵਿੱਚ ਰੈਡੀ ਹੁੰਦੇ ਨੇ, ਕਿਉਂਕਿ ਇਹਨਾਂ ਦੇ ਸਲੀਵਸ ਦੇ ਉੱਪਰ ਅਲੱਗ ਵਰਕ ਹੁੰਦਾ ਜੀ। ਜੇਕਰ ਤੁਸੀਂ ਨੇ ਰੈਡੀਮੇਡ ਸੂਟ ਲੈਣੇ ਨੇ ਤਾਂ ਉਹਨਾਂ ਦੇ ਸੇਮ ਹੀ ਵਰਕ ਹੁੰਦਾ ਜੀ। ਤੇ ਸਲਵਾਰ ਦੇ ਉੱਪਰ ਕੋਈ ਵੀ ਵਰਕ ਨਹੀਂ ਹੈਗਾ। ਤੇ ਇਹਦੇ ਨਾਲ ਆਪਾਂ ਨੇ ਟਿਸ਼ੂ ਨੈਟ ਦਾ ਦੁਪੱਟਾ ਲਗਾਇਆ ਜੀ। ਬਹੁਤ ਹੀ ਪਿਆਰਾ ਟਿਸ਼ੂ ਨੈਟ ਦਾ ਦੁਪੱਟਾ ਜੀ ਇਹਦੇ ਨਾਲ। ਤੇ ਫੋਰ ਸਾਈਡ ਆਪਾਂ ਨੇ ਇਸ ਤਰੀਕੇ ਨਾਲ ਲੇਸ ਲਗਾਈ ਹੈ। ਤੁਸੀਂ ਕਿਸੇ ਵੀ ਕਲਰ ਉੱਪਰ ਇਸ ਨੂੰ ਕਸਟਮਾਈਜ਼ ਕਰਾ ਸਕਦੇ ਹੋ ਜੀ। ਇਹ ਪੀਕੌਕ ਕਲਰ ਦਾ ਸੂਟ ਹੈ। ਸਾਡੇ ਕੋਲ ਰੈਡੀ ਸੂਟ ਬਹੁਤ ਘੱਟ ਹੁੰਦੇ ਆ ਜੀ, ਕਿਉਂਕਿ ਅਸੀਂ ਸਿਰਫ ਆਰਡਰ ਤੇ ਹੀ ਰੈਡੀ ਕਰਦੇ ਹਾਂ। ਕਈ ਕਸਟਮਰ ਪੁੱਛਦੇ ਆ ਕਿ ਸਾਨੂੰ ਜਦੋਂ ਉਹ ਪੇਮੈਂਟ ਕਰਦੇ ਨੇ, ਅਗਲੇ ਦਿਨ ਹੀ ਸੂਟ ਡਿਸਪੈਚ ਹੋ ਜੇ, ਕਿਉਂਕਿ ਆਪਣਾ ਕਸਟਮਾਈਜ਼ ਦਾ ਕੰਮ ਹੈ ਜੀ। ਆਪਾਂ ਆਰਡਰ ਤੇ ਹੀ ਸੂਟ ਰੈਡੀ ਕਰਦੇ ਹਾਂ। ਆਪਣੇ ਲਵੇ ਰੈਡੀਮੇਡ ਸੂਟ ਨਹੀਂ ਹੁੰਦੇ ਜੀ, ਤੇ ਨਾ ਹੀ ਆਪਾਂ ਕੰਪਿਊਟਰਾਈਜ਼ ਐਮਬੋਡਰੀ ਕਰਦੇ ਹਾਂ ਜੀ। ਅਗਲਾ ਸੂਟ ਹੈ ਜੀ, ਇਹ ਪਹਿਲਾਂ ਵਾਲਾ ਵੀ ਸੂਟ ਆਪਣੇ ਲਵੈਂਡਰ ਸ਼ੇਡ ਦੇ ਵਿੱਚ ਬਣਾਇਆ ਸੀ, ਇਹ ਵੀ ਲਵੈਂਡਰ ਸ਼ੇਡ ਦੇ ਵਿੱਚ ਹੀ ਹੈ ਜੀ ਸੂਟ। ਇਹ ਥੋੜਾ ਹੈਵੀ ਹੋ ਜਾਂਦਾ, ਇਸ ਲਈ ਆਪਾਂ ਨੇ ਇਸ ਸੂਟ ਦੀ ਫਰੰਟ ਪੀਸ ਦੀ ਕਟਿੰਗ ਕਰ ਲਈ ਸੀ ਜੀ। ਫਰੰਟ ਪੀਸ ਦੇ ਵਿੱਚ ਇਸ ਤਰੀਕੇ ਨਾਲ ਹੀ ਫਲਾਵਰ ਬਣਾਏ ਗਏ ਨੇ, ਜਿਵੇਂ ਪਹਿਲਾਂ ਵਾਲੇ ਸੂਟ ਦੇ ਵਿੱਚ ਬਣਾਏ ਗਏ ਸੀ। ਤੇ ਇਹਦਾ ਆਪਾਂ ਨੇ ਵੀ ਨੈਕ ਬਣਾਇਆ। ਇਹਨਾਂ ਨੇ ਬੈਨ ਨੈਕ ਨਹੀਂ ਬਣਾਉਣਾ ਸੀ, ਇਸ ਲਈ ਇਹਨਾਂ ਨੇ ਨੈਕ ਦੇ ਉੱਪਰ ਵੀ ਨੈਕ ਬਣਾ ਕੇ ਇਸ ਦੇ ਉੱਪਰ ਵਰਕ ਕਰਵਾਇਆ ਜੀ। ਤੁਸੀਂ ਕਿਸੇ ਤਰੀਕੇ ਨਾਲ ਵੀ ਕਰਵਾ ਸਕਦੇ ਹੋ। ਤੇ ਇਹ ਇਹਦੀ ਸਲੀਵਸ ਦੇ ਉੱਪਰ ਵਰਕ ਆਏਗਾ ਜੀ।
ਇਹ ਸੂਟ ਅਨਸਟਿਚ ਜਾਏਗਾ, ਤੁਸੀਂ ਅਨਸਟਿਚ ਸੂਟ ਵੀ ਸਾਡੇ ਕੋਲੋਂ ਲੈ ਸਕਦੇ ਹੋ ਜੀ। ਦੁਪੱਟਾ ਵੀ ਤੁਸੀਂ ਨਹੀਂ ਲੈਣਾ ਤਾਂ ਵਿਦਆਊਟ ਦੁਪੱਟਾ ਵੀ ਸੂਟ ਤੁਸੀਂ ਰੈਡੀ ਕਰਵਾ ਸਕਦੇ ਹੋ ਜੀ। ਇਹ ਦੁਪੱਟਾ ਸੇਮ ਉਸੇ ਤਰ੍ਹਾਂ ਦਾ ਔਰਗੰਜਾ ਮਸਲੀਨ ਦੇ ਵਿੱਚ ਹੈ। ਇਹ ਬਹੁਤ ਹੀ ਪਿਆਰਾ ਲਾਈਨਿੰਗ ਵਾਲਾ ਦੁਪੱਟਾ ਹੈ ਤੇ ਇਸ ਤਰੀਕੇ ਨਾਲ ਆਪਾਂ ਨੇ ਦੋਨੋਂ ਪੱਲਿਆਂ ਦੇ ਉੱਪਰ ਮਹਿਰੂਨ ਕਲਰ ਦੀ ਲਾਈਨਿੰਗ ਦਿੱਤੀ ਹੈ ਜੀ ਦੁਪੱਟੇ ਦੀ। ਕੋਈ ਵੀ ਸੂਟ ਤੁਹਾਨੂੰ ਪਸੰਦ ਹੋਵੇ ਤਾਂ ਤੁਸੀਂ ਸਕਰੀਨਸ਼ਾਟ ਲੈ ਕੇ ਸਾਨੂੰ ਮੈਸੇਜ ਕਰ ਸਕਦੇ ਹੋ ਜੀ। WhatsApp ਦੇ ਉੱਪਰ ਹੀ ਮੈਸੇਜ ਕਰੋ ਜੀ, ਅਦਰਵਾਈਜ਼ ਅਸੀਂ ਰਿਪਲਾਈ ਨਹੀਂ ਦੇ ਸਕਦੇ ਜੀ। ਤੇ ਇਹਨਾਂ ਸੂਟ ਦੀ ਪਿਕਸ ਤੁਸੀਂ ਸਾਡੇ Instagram page ਉੱਪਰ ਵੀ ਦੇਖ ਸਕਦੇ ਹੋ ਜੀ। ਓਕੇ ਜੀ, thank you.